ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੱਤਰਕਾਰ ਗੁਰਸੇਵ ਸਿੰਘ ਸਹੋਤਾ ਮਹਿਲ ਕਲਾਂ ਤੋਂ। ਤੁਹਾਨੂੰ ਪਤਾ ਜਿੱਥੇ ਅਸੀਂ ਵੱਖ-ਵੱਖ ਚੀਜ਼ਾਂ ਆਪਣੇ ਅਹ, ਦਰਸ਼ਕਾਂ ਨੂੰ ਦਿਖਾਉਂਦੇ ਰਹਿੰਦੇ ਹਾਂ, ਉਹ- ਉਸੇ ਤਰ੍ਹਾਂ ਅੱਜ ਅਸੀਂ ਆਏ ਸੀ ਮਹਿਲ ਕਲਾਂ ਵਿਖੇ। ਮੈਂ ਤੇ ਮਨਜੀਤ ਅੱਜ ਆਏ ਸੀ ਬਰਨਾਲੇ ਜਾਂਦੇ ਉਹਨਾਂ ਦੇਖਿਆ ਕਿ ਅਹ, ਇੱਥੇ ਜਿਹੜੀ ਬਹੁਤ ਸਾਰੀ ਕੱਪੜੇ ਦੀ ਸੇਲ ਲੱਗੀ ਵੀ ਆ ਤੇ ਤੁਸੀਂ ਦੇਖ ਸਕਦੇ ਹੋ ਵਿਦੇਸ਼ੀ ਜਿਹੜੀ ਕੱਪੜਿਆਂ ਦੀ ਸੇਲ ਆ, ਇਹ ਬਰਨਾਲਾ ਲੁਧਿਆਣਾ ਜਿਹੜਾ ਅਹ, ਮੁੱਖ ਮਾਰਗ ਆ, ਮਹਿਲ ਕਲਾਂ ਕਿੰਗਵੇ ਹੋਟਲ ਆਗਾ ਸਾਹਮਣੇ, ਤੇ ਮਹਿਲ ਕਲਾਂ ਤੋਂ ਆਉਂਦਿਆਂ ਨੂੰ ਪਹਿਲਾਂ ਤੇ ਬਰਨ- ਦੋਵਾਂ ਸਾਈਡਾਂ ਤੋਂ ਵੜਦਿਆਂ ਨੂੰ ਜਿਹੜਾ ਪਹਿਲਾਂ ਇਹ ਆਉਣਗੇ। ਮਨਜੀਤ, ਅੱਜ ਆਪਾਂ ਜਿਹੜੀ ਗੱਲਬਾਤ ਕਰਦੇ ਆ ਪੂਰੀ ਇਹਨਾਂ ਨਾਲ, ਤੁਸੀਂ ਦੇਖ ਸਕਦੇ ਹੋ ਪੂਰੀ ਜਿਹੜੀ ਇਹਨਾਂ ਨੇ ਅਹ, ਸਿਆਲਾਂ ਦੀ ਆ ਜਿਹੜੀ ਉਹ ਕਲੈਕਸ਼ਨ ਲਗਾ ਲਗਾਈ ਵੀ ਆ। ਆਪਾਂ ਅਹ, ਗੱਲਬਾਤ ਕਰਦੇ ਉਹਦੇ ਵੀਰੇ ਨਾਲ। ਹੋਰ ਬਾਈ ਜੀ, ਕਿਵੇਂ, ਕੀ ਹਾਲ ਚਾਲ ਆ?
ਵਧੀਆ ਬਾਈ।
ਠੀਕ ਹੋ?
ਵਧੀਆ ਜੀ।
ਲਾਤਾ ਫਿਰ ਕੰਮ ਕਰਨਾ ਵਾ?
ਹਾਂ ਹਾਂ, ਲਾਤਾ ਬਾਈ।
ਕਿਵੇਂ ਆ, ਸਾਨੂੰ ਦੱਸ ਦਿਓ। ਅੱਜ ਅਸੀਂ ਜਾ- ਜਾਂਦੇ ਸੀ ਦੇਖਿਆ।
ਠੀਕ ਹੈ ਬਾਈ।
ਇਹਦੇ ਚ ਕਾਹਦੀ ਕਾਹਦੀ ਸੇਲ ਆ ਕਿਤੇ ਕਹੇ ਜੀ ਆਪਾਂ ਅਹ, ਆਪਾਂ ਮਾਈਕ ਵੀ ਲਾ ਦਈਏ ਮਨਜੀਤ ਮਾੜਾ ਜਿਹਾ ਤੇ ਬਾਈ ਦੇ, ਫਿਰ ਆਵਾਜ਼ ਆ ਜਿਹੜੀ ਆਪਣੇ ਦਰਸ਼ਕਾਂ ਨੂੰ ਜਿਹੜੀ ਪੂਰੀ ਸਮਝ ਆ ਜਾਊਗੀ।
ਇਹ ਬਾਈ ਸਾਰੇ ਕੋਲ ਲੇਡੀਜ਼, ਜੈਂਟਸ, ਬੱਚਿਆਂ ਦੇ। ਹਾਂ ਬਾਈ।
ਤੇ ਇਹਦੇ ਸਾਨੂੰ ਅਹ, ਦਿਖਾਈ ਜਾ ਵੀਰੇ ਨਾਲ ਦੀ ਨਾਲ, ਨਾਲੇ ਆਪਾਂ ਨੂੰ ਕੁਆਲਿਟੀ ਦਾ ਪਤਾ ਲੱਗੂਗਾ।
ਠੀਕ ਹੈ ਬਾਈ। ਇਹ ਬਾਈ ਸਾਰੇ ਲੇਡੀਜ਼, ਜੈਂਟਸ, ਬੱਚਿਆਂ ਦਾ ਸਾਰੇ ਸਰਦੀ ਦਾ ਸਾਰਾ ਸਮਾਨ ਆਪਣੇ ਕੋਲੇ ਮਿਲ ਜੂਗਾ।
ਠੀਕ ਹੈ, ਓਕੇ।
ਠੀਕ ਹੈ, ਘੱਟ ਰੇਟਾਂ ਤੇ ਦਵਾਂਗੇ।
ਹੂੰ
ਜਿਵੇਂ ਆਹ ਦੇਖੋ ਲੇਡੀਜ਼ ਟੌਪ ਕੋਟੀ ਵਗੈਰਾ।
ਠੀਕ ਹੈ।
ਠੀਕ ਹੈ, ਤੇ ਇਹ ਸਿੰਗਲ ਦੋ ਸੌ ਦਾ, ਪੰਜ ਸੌ ਦੇ ਤਿੰਨ ਦੇ ਦਾਂਗੇ ਬਾਈ।
ਪੰਜ ਸੌ ਤਿੰਨ।
ਹਾਂ ਬਾਈ, ਇਹ ਸਾਰੇ ਬਹੁਤ ਤਰ੍ਹਾਂ ਦੇ ਵਾ ਦੇਖੋ ਸਾਰੇ ਆ ਪਏ ਨੇ ਬਾਈ ਇਹ।
ਇਹ ਇਹ ਸਾਰੇ ਇੰਪੋਰਟਡ ਆ, ਬਾਹਰਲੇ ਆ।
ਹਾਂ, ਇਹ ਬਾਹਰਲੇ ਨੇ ਬਾਈ ਸਾਰੇ।
ਆ ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਦੇਖੋ ਕਿੰਨੇ ਵਧੀਆ ਜਿਹੜੀ ਇੱਥੇ ਆਮ ਜੇ ਆਪਾਂ ਦੁਕਾਨਾਂ ਤੋਂ ਲੈਣ ਜਾਵਾਂਗੇ, ਇਹ ਮੇਰੇ ਖਿਆਲ 'ਚ ਹਜ਼ਾਰ ਪੰਦਰਾਂ ਸੌ ਦੀ ਤੋਂ ਤਾਂ ਸ਼ੁਰੂ ਹੀ ਕਰਨਗੇ।
ਆਹ ਦੇਖੋ। ਹਾਂ,
ਦੇਖੋ ਨਵੇਂ ਨਵੇਂ ਰੰਗ ਕੋਟੀਆਂ ਸਾਡੀਆਂ ਭੈਣਾਂ ਲਈ, ਸਾਡੀਆਂ ਮਾਵਾਂ ਲਈ, ਹੈਨਾ। ਤੇ ਬਹੁਤ ਰੰਗ ਆ ਕਿ ਜੇ ਆਪਾਂ ਦਿਖਾਉਣ ਜਿਵੇਂ ਕਹਦੇ ਵੀ ਲੱਗੇ, ਹੋਰ ਵੀ ਚਲੋ ਇਹ ਵੈਰਾਈਟੀਆਂ ਆ ਗਈਆਂ।
ਬਹੁਤ ਨੇ ਬਾਈ ਲੱਗੇ ਹੋਏ ਸਾਰੇ ਦੇ। ਹਾਂ, ਚੱਲੀ ਜਾਓ।
ਤੇ ਜਿੱਦਾਂ ਮਨਜੀਤ ਇੱਧਰਲੀ ਸਾਈਡ ਵੀ ਮਾਰੇ ਨਾ, ਨਵੇਂ ਵੀ ਇਹਨਾਂ ਤੋਂ ਮਿਲ ਜਾਂਦੇ ਆ। ਜਿਵੇਂ ਆਮ ਦੁਕਾਨਦਾਰ ਆ ਬਹੁਤ ਅਹ, ਜ਼ਿਆਦਾ ਰੇਟ ਲੈਂਦੇ ਆ ਤੇ ਰੇਟ ਆ ਜਿਹੜੇ ਸਹੀ ਰੇਟਾਂ ਦੇਣਗੇ।
ਨਵੇਂ ਵੀ ਹੈਗੇ ਬਾਈ ਸਾਰੇ। ਹਾਂ
ਹੋਰ ਬ੍ਰਦਰ, ਆਹ ਕੋਟ ਆ ਜਿਹੜੇ
ਹਾਂ, ਇਹ ਬਾਈ ਕੋ- ਹਾਂ ਕੋਟ ਜਾਂ ਇਹ ਲੇਡੀਜ਼ ਕੋਟ ਨੇ ਬਾਈ ਸਾਰੇ।
ਇਹ ਲੇਡੀਜ਼ ਕੋਟ, ਇਹ ਇਹਨਾਂ ਦਾ ਕੀ ਕੀ ਰੇਟ ਆ?
ਹਾਂ, ਲੇਡੀਜ਼ ਦੇ ਵਿੱਚ ਬਾਈ ਇਹ ਹਜ਼ਾਰ ਰੁਪਏ ਦੇ ਆਪਾਂ ਤਿੰਨ ਨੇਗੇ ਪੀਸ। ਠੀਕ ਹੈ, ਇਹ ਵੀ ਸਾਰੇ ਐਕਸਪੋਰਟ ਵਾਲੀ ਨੇ, ਬਾਹਰਲੇ ਓਰੀਜਨਲ ਪੀਸ ਨੇਗੇ ਬਾਈ ਸਾਰੇ।
ਅੱਛਾ, ਹਜ਼ਾਰ ਦੇ ਤਿੰਨ ਆ। ਇਹ ਵੀ ਦੇਖੋ ਤੁਸੀਂ ਰੰਗ ਤੇ ਦੇਖ ਸਕਦੇ ਹੋ ਤੁਸੀਂ ਨਵੇਂ ਨਵੇਂ।
ਹਾਂ ਜੀ, ਆਹ ਦੇਖੋ।
ਬਾਕੀ ਇਦਾਂ ਕਿ ਇਹ ਸਾਰੇ ਕੋਈ ਅਹ, ਆਪਣਾ ਨਾਈਕੀ ਦਾ, ਪਿਊਮਾ ਦਾ, ਇਹ ਸਾਰੇ ਇੰਪੋਰਟ ਇੰਪੋਰਟਡ ਬ੍ਰਾਂਡ ਆ ਵੀਰੇ, ਸਾਰੇ ਇੰਪੋਰਟਡ ਬ੍ਰਾਂਡ ਆ।
ਹਾਂ ਬਾਈ, ਸਾਰੇ ਓਰੀਜਨਲ ਹੀ ਹੋਣਗੇ। ਹਾਂ ਜੀ, ਹਾਂ ਬਾਈ, ਸਾਰੇ ਨਿਕਲਣਗੇ ਬਾਈ ਵਿੱਚ।
ਬਸ ਤੁਸੀਂ ਕੁਝ ਨਹੀਂ ਕਰਨਾ, ਇੱਕ ਵਾਰੀ ਘਰੇ ਵੈਸੇ ਤਾਂ ਵਾਸ਼ ਕੀਤੇ ਵੀ ਹੁੰਦੇ, ਵਾਸ਼ ਕਰਕੇ ਤੇ ਪਾ ਲਓ ਤੇ ਲੁੱਟੋ ਨਜ਼ਾਰੇ ਸਿਆਲਾਂ 'ਚ।
ਹਾਂ ਆ ਬਾਈ ਦੇ ਜਿਵੇਂ ਹੁਣ ਆਹ ਐਡਰ ਦਾ ਪਿਆ,
ਆਹ ਦੇਖੋ ਸਾਰੇ ਪੂਰੇ ਵਧੀਆ ਇਹ ਜਿਹੜੇ ਪੀਸ ਆ
ਆਹ ਦੇਖੋ ਐਡਰ ਦਾ ਪੀਸ ਆ, ਜਿਵੇਂ ਇਹ ਸਾਰੇ ਓਰੀਜਨਲ ਨੇ ਬਾਈ ਪੀਸ, ਕੋਈ ਕਾਪੀ ਵੀ ਨਹੀਂ ਹੈਗੇ, ਸਾਰੇ ਓਰੀਜਨਲ ਨੇ ਬਾਈ।
ਹੂੰ ਤੇ ਇਹਦੇ ਜਿੱਦਾਂ ਆਪਣੇ ਕੋਲੇ ਲੌਂਗ ਕੋਟ ਹੁੰਦੇ ਆ ਕਿ ਕੋਈ ਲੌਂਗ ਕੋਟ ਆ ਜਾ ਮਨਜੀਤ, ਇਹ ਵੀ ਦਿਖਾ ਦਈਏ।
ਸਾਰੇ ਨੇ ਬਾਈ, ਲੌਂਗ ਵੀ ਹੈਗੇ ਵਿੱਚ ਜਿਵੇਂ। ਹਾਂ, ਆਹ ਸਾਰੇ ਆ ਮੈਕਸ ਮਿਲ ਜਾਣਗੇ ਬਾਈ, ਆਹ ਲੱਗੇ ਹੋਏ ਨੇ ਸਾਰੇ, ਇੱਧਰ ਦੇਖ ਲਓ।
ਓਕੇ, ਆ ਗਈ।
ਆਹ ਦੇਖੋ।
ਆਹ ਆ ਜਿਹੜੇ ਆਹ ਗਿਆ ਫੌਜੀ ਰੰਗਾਂ ਤੇ ਕਿਹੜਾ ਪਿਆ?
ਇਹ ਬਾਈ ਇਹ ਸਾਰੇ ਇਹ ਵੀ ਇਹ ਲੌਂਗ ਚ ਨੇਗੇ ਸਾਰੇ।
ਇਹ ਲੇਡੀਜ਼ ਲੈ ਵੀ ਸਾਡੀਆਂ ਭੈਣਾਂ ਤੇ ਮਤਲਬ ਮਾਵਾਂ ਲਈ ਤੇ ਤਾਂ ਕੰਮ ਬਾਈ ਨੇ ਚੱਕਦਾ ਪੂਰਾ ਹੀ।
ਹਾਂ, ਆਹ ਲੌਂਗ ਨੇਗੇ ਸਰ, ਆਹ ਲੌਂਗ ਬਾਈ ਫਰ ਵਾਲੇ ਸਾਰੇ ਵਿੱਚ ਹੀ ਮਿਲਣਗੇ, ਜਿਵੇਂ ਫਰ ਆ ਦਿਖਾਓ, ਜਿਵੇਂ ਫਰ ਲੱਗੀ ਹੁੰਦੀ, ਸਾਰੇ ਇੱਕ ਸੇਮ ਹੀ ਆ ਬਾਈ, ਜਿਹੜਾ ਮਰਜ਼ੀ ਹੋਵੇ।
ਹੂੰ ਤੇ ਇਹਦਾ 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 ਕੀ ਰੇਟ ਆ? ਇਹਦਾ ਵੀ ਇੰਨਾ ਹੀ ਰੇਟ ਆ।
ਹਾਂ, ਆਹ ਦੇਖੋ, ਦੇਖੋ ਆਹ ਫਰ ਵਾਲੇ ਨੇਗੇ ਬਾਈ।
ਇਹ ਤਾਂ ਫਿਰ ਇਹਦਾ ਮਤਲਬ ਮੇਲਾ ਸੱਚੀ ਲੁੱਟਣਾ
ਹਾਂ, ਆਹ ਦੇਖੋ।
ਤੇ ਲੋਕਾਂ ਨੇ ਤਾਂ ਦੀਵਾਲੀ ਤੇ ਮੈਨੂੰ ਲੱਗਦਾ ਪਹਿਲਾਂ ਲਾਈਆਂ ਸੀ ਆਫਰਾਂ, ਤੂੰ ਬਾਅਦ ਚ ਲਾਏਂਗਾ।
ਹਾਂ ਬਾਈ, ਨਹੀਂ ਨਹੀਂ, ਵਿੱਚ ਹੀ ਚਲੀ ਜਾਂਦਾ ਬਾਈ ਬਹੁਤ ਟਾਈਮ। ਹਾਂ ਹਾਂ ਹਾਂ,
ਨਹੀਂ, ਮੇਰਾ ਕਹਿਣ ਦਾ ਮਤਲਬ ਉਹ ਲਾਈ ਜਾ ਤੂੰ ਬਾਅਦ ਚ ਵੀ। ਆ ਦੇਖੋ ਬਿਲਕੁਲ ਇਹ ਨਵੇਂ ਪੀਸ ਆ ਗਏ ਜਿਹੜੇ ਆਪਾਂ ਅਹ ਦੇਖ ਸਕਦੇ ਆ ਤੁਸੀਂ।
ਆਹ ਸਾਰੇ ਉੱਪਰ ਲੱਗੇ ਹੋਏ ਨੇ ਬਾਈ। ਆਹੀ ਬੱਚੇ ਵਾਲੇ ਨੇ ਬਾਈ ਸਾਰੇ, ਦੇਖ
ਬੱਚਿਆਂ ਵਾਲੇ ਆ ਗਏ ਇੱਧਰਲੀ ਸਾਈਡ,
ਆਹ ਬੱਚੇ ਵਾਲੇ ਆ ਗਏ ਬਾਈ।
ਜਾਣੀ ਕਿ ਵੀ ਸਾਰੇ ਟੋਟਲ ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਜਾਣ ਦਿੰਦੇ ਮਨਜੀਤ ਇਹ।
ਹਾਂ ਬਾਈ, ਸਾਰੇ ਨਵ- ਸਾਰੇ ਨਵੇਂ ਵੀ ਮਿਲ ਜਾਣਗੇ। ਹਾਂ ਜੀ, ਆਹ ਦੇਖੋ, ਆਹ ਬੱਚੇ ਵਾਲੇ ਵੀ ਸਾਰੇ ਪੀਸ ਮਿਲ ਜਾਣਗੇ।
ਹਾਂ, ਬੱਚਿਆਂ ਵਾਲੇ ਵਧੀਆ ਸਾਰੇ ਇਹ ਕੰਪਨੀ ਆ, ਤੁਸੀਂ ਦੇਖ ਸਕਦੇ। ਇਹ ਇਹਦਾ ਕੀ ਰੇਟ ਆ?
ਇਹ ਬਾਈ ਦੋ ਸੌ ਢਾਈ ਸੌ ਬਸ ਇਹਨਾਂ ਦਾ ਵੀ।
ਤੇ ਦੇਖ ਸਕਦੇ ਹੋ ਤੁਸੀਂ ਦੋ ਸੌ ਢਾਈ ਸੌ, ਕਹਿਣ ਦਾ ਮਤਲਬ ਦੋ ਅਸਲ ਤਾਂ ਸੌ ਰੁਪਿਆ ਲੈ ਕੇ ਆ ਜਾਓ ਤੇ ਸੌ ਰੁਪਏ ਚ ਵੀ ਤੁਹਾਨੂੰ ਦੇ ਕੇ ਭੇਜਣਗੇ ਕੁਛ ਨਾ ਕੁਛ।
ਹਾਂ ਬਾਈ, ਹਾਂ ਹਾਂ, ਕੁਛ ਨਾ ਕੁਛ ਦੇ ਕੇ ਭੇਜਾਂਗੇ।
ਸੌ ਰੁਪਿਆ ਵੀ ਤੁਹਾਨੂੰ ਜਿਹੜਾ ਉਹ ਇਹ ਦੇ ਕੇ ਭੇਜਣਗੇ ਤੁਹਾਨੂੰ ਕੁਛ ਨਾ ਕੁਛ, ਉਹ ਵੀ ਨਾਲੇ ਪੂਰਾ ਵਧੀਆ ਵੀ ਜਿਹਦਾ ਠੰਡ ਨਾ ਲੱਗਣ ਦੇਵੇ।
ਹਾਂ ਹਾਂ ਜੀ,
ਤੇ ਇੱਧਰ ਆਹ ਲੋਅਰ ਵਗੈਰਾ ਆ ਗਏ, ਇਹ ਲੇਡੀਜ਼ ਆ ਗਏ।
ਇਹ ਬਾਈ, ਹਾਂ ਬਾਈ, ਲੇਡੀਜ਼ ਪਜਾਮੇ ਆ ਜਾਂਦੇ ਨੇ ਬਾਈ। ਹਾਂ, ਮੋਟੇ ਨੇ ਸਾਰੇ ਪਜਾਮੇ।
ਹੂੰ ਵੱਡੀ ਗੱਲ ਇਹ ਕੁਆਲਿਟੀ ਆ ਜਿਹੜੀ ਇਹਨਾਂ ਦੀ ਕੰਪਨੀ ਦੇ ਆ।
ਹਾਂ ਜੀ, ਇਹ ਸੌ ਰੁਪਏ, ਡੇਢ ਸੌ ਰੁਪਏ ਬਾਈ ਕੋਲੀ ਬਸ।
ਤੇ ਇੱਧਰ ਤੁਸੀਂ ਦੇਖ ਸਕਦੇ ਨਵੇਂ ਆਹ ਕੋਟੀਆਂ ਲੱਗੀਆਂ ਵੀ ਪਈਆਂ, ਨਵੀਆਂ ਵੀ ਲੱਗੀਆਂ ਪਈਆਂ।
ਹਾਂ ਜੀ,
ਤੇ ਇਹ ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਦੋ ਦਿਖਾ ਵੀ ਦਿੰਨਾ। ਇਹ ਇਹਦਾ ਕੀ ਰੇਟ ਆ?
ਦੋ ਸੌ ਬਾਈ,
ਇਹ ਦੇਖੋ, ਇਹ ਵੀ ਜਮਾ ਨਵੀਂ, ਜਿਵੇਂ ਉਹ ਤਾਂ ਆਪਾਂ ਕਈ ਬੰਦੇ ਇਹ ਗੱਲ ਕਹਿ ਦਿੰਦੇ ਆ ਵੀ ਪੁਰਾਣਾ ਦਿੰਦੇ ਆ, ਜਮਾ ਨਵਾਂ, ਨਵਾਂ ਦੋ ਸੌ।
ਜਮਾ ਨਵੇਂ ਬਾਈ, ਦੋ ਸੌ ਰੁਪਏ। ਹਾਂ, ਉਹ ਵੀ ਦੋ ਸੌ ਰੁਪਏ ਬਾਈ। ਹਾਂ,
ਇਹਦੇ ਵਿੱਚ ਤੁਸੀਂ ਬਹੁਤ ਜਾਣੀ ਕਿ ਰੰਗ ਆ, ਜਦੋਂ ਇੱਥੇ ਆਉਣਗੀਆਂ ਲੇਡੀ ਸਾਰੀਆਂ ਉਹ ਆਪਦੀਆਂ ਦੇਖ ਸਕਦੇ ਆ ਤੇ ਨਵੇਂ ਨਵੇਂ ਜਿਹੜੇ ਆ। ਤੇ ਇੱਧਰਲੀ ਸਾਈਡ ਕੀ ਪਿਆ?
ਇਹ ਬਾਈ ਸ਼ਰਟ ਆ ਗਈ।
ਇਹ ਜੈਂਟਸ
ਹਾਂ, ਇਹ ਜੈਂਟਸ ਸ਼ਰਟ ਆ ਬਾਈ।
ਜੈਂਟਸ ਸ਼ਰਟ ਆ, ਇਹ ਸਿਆਲੂ ਆ ਗਈਆਂ ਮੋਟੋ।
ਹਾਂ ਬਾਈ, ਇਹ ਸੌ ਰੁਪਏ ਬਾਈ, ਡੇਢ ਸੌ ਰੁਪਏ, ਸੌ ਰੁਪਏ, ਡੇਢ ਸੌ ਬਾਈ।
ਇਹ ਕੀ ਰੇਟ ਆ?
ਹਾਂ ਬਾਈ, ਸੌ ਜੀ।
ਸੌ ਰੁਪਏ ਬਸ ਸਾਰੀ। ਲੈ ਵੀ ਆ ਜਾਓ, ਇਹ ਮੁੰਡਿਆਂ ਨੂੰ ਵੀ ਕਹਿੰਦਾ ਖੁਸ਼ ਕਰਕੇ ਭੇਜੂ ਲੈ, ਪੂਰੀਆਂ ਵਧੀਆ ਵਧੀਆ। ਆ ਮੈਂ ਪਰਸੋਂ ਚੌਥੇ ਇਹ ਜੀ ਲਿਆਂਦੀ ਆ, ਸੱਤ ਅੱਠ ਸੌ ਦੀ ਲੈ ਕੇ ਆਇਆ, ਇਹ ਕਹਿੰਦਾ ਸੌ ਦੀ।
ਹਾਂ, ਆਹ ਦੇਖ ਲੈ ਬਾਈ, ਜਿਵੇਂ ਆ ਵੱਡੇ ਨੇ ਬਾਈ, ਦੂਜੇ ਛੋ- ਛੋਟੇ ਬੱਚੇ ਸਾਰੇ ਨੇਗੇ ਇਹਦੇ ਵਿੱਚ।
ਆਹ ਦੇਖੋ ਬੱਚਿਆਂ ਦੀਆਂ ਜੈਕਟਾਂ, ਵੱਡਿਆਂ ਦੀਆਂ ਵੀ ਹੋ ਗਈਆਂ, ਬੱਚਿਆਂ ਦੀਆਂ ਸਾਰੇ ਦੇ ਵਿੱਚ।
ਹਾਂ,
ਆ ਦੇਖੋ, ਵੱਡੀ ਗੱਲ ਕੀ ਹੈ ਨਾ, ਸਾਰੇ ਬ੍ਰਾਂਡ ਆ ਸਾਰੇ।
ਬ੍ਰਾਂਡ ਨੇਗੇ ਬਾਈ।
ਸਾਰੇ ਜੀਨਾਂ।
ਇਹ ਵੀ ਬਾਈ ਦੋ ਸੌ ਢਾਈ ਸੌ।
ਅੱਛਾ, ਇਹ ਵੀ ਆਹ ਦੇਖੋ ਤੁਸੀਂ।
ਹਾਂ ਜੀ।
ਬਾਕੀ ਵੱਡੀ ਗੱਲ ਕੀ ਆ, ਜੇ ਤੁਸੀਂ ਹੁਣ ਆ ਜਾਓਗੇ ਨਾ, ਹੁਣ ਇਹਨਾਂ ਨੇ ਸਟਾਕ ਨਵਾਂ ਲੈ ਕੇ ਆਂਦਾ, ਨਵੀਂ ਨਵੀਂ ਚੀਜ਼ਾਂ ਜਿਵੇਂ ਆਪਾਂ ਕਹਿ ਸਕਦੇ ਆ, ਉਹ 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 ਤੁਸੀਂ ਲਿਜਾ ਸਕਦੇ ਹੋ।
ਹੂੰ ਆਹ ਨਾਰਥ ਫੇਸ ਦਾ ਬਾਈ, ਜਿਵੇਂ ਦੇ ਪੀਸ ਜਿਵੇਂ ਸਾਰੇ ਆਹ ਦੇਖੋ ਓਰੀਜਨਲ ਨੇਗੇ ਜਿਵੇਂ ਨਾਰਥ।
ਕਈ ਵਾਰੀ ਕਈ ਬੰਦੇ ਕਹਿ ਦਿੰਦੇ ਨੇ ਪਹਿਲਾਂ ਗਾਹ ਜਾ ਪੈ ਗਿਆ, ਹੁਣ ਇਹ ਨਵਾਂ ਨਵਾਂ ਸਾਰਾ ਸਮਾਨ ਲੈ ਕੇ ਆਂਦਾ।
ਹਾਂ ਹੂੰ ਆਹ ਜੀਨਸ ਵਗੈਰਾ ਬਾਈ, ਜੀਨਸ ਬਾਈ ਇਹ ਇਹ ਵੀ ਓਰੀਜਨਲ ਨੇਗੇ ਬਾਈ ਡਿਊਕ।
ਤੇ ਇਹ ਜਿਹੜੀਆਂ ਜੀਨਾਂ ਨਹੀਂ, ਇਹ ਆਪਣਾ ਕਹਿਣ ਦਾ ਮਤਲਬ ਬੱਚਿਆਂ ਦੀ ਹੈ, ਕਿੰਨਾ ਦੀ ਇਹ ਆ?
ਇਹ ਬੱਚੇ ਵਾਲੀ ਆ ਬਾਈ, ਬੱਚੇ ਵਾਲੀ ਆ ਵੀ ਇਹਦੇ ਵਿੱਚ ਵੱਡੇ।
ਬੱਚਿਆਂ ਵਾਲੀ ਆ, ਬੱਚਿਆਂ ਵਾਲੀ ਆ।
ਹਾਂ
ਤੁਸੀਂ ਦੇਖੋ ਛੋਟੇ ਤੋਂ ਲੈ ਕੇ ਆਹ ਸਾਈਜ਼, ਤੇ ਆਪਾਂ ਬਾਹਲੀਆਂ ਨਹੀਂ ਇਹਨਾਂ ਦੀਆਂ ਜਿਵੇਂ ਕਹਿੰਦੇ ਖਲਾਰਾ ਪਾਉਂਦੇ।
ਹਾਂ ਇਹ ਵੀ ਬਾਈ ਓਰੀਜਨਲ ਨੇਗੇ ਡਿਊਕ ਦੇ।
ਆਹ ਆ ਗਿਆ ਜੀ, ਇਹਦੇ ਵਿੱਚ ਲੇਡੀਜ਼ ਵੀ ਆ, ਲੇਡੀਜ਼ ਤੇ ਜੈਂਟਸ।
ਆ ਦੇ ਬਾਈ ਇਹ ਵੀ ਦੇ, ਆ ਦੇਖੋ ਡਿਊਕ ਦੇ ਇਹ ਵੀ ਬਾਈ ਓਰੀਜਨਲ ਲੱਗਦੇ ਸੌ ਪਰਸੈਂਟ ਓਰੀਜਨਲ ਆ ਬਾਈ।
ਲੈ ਵੀ ਬਾਈ ਕਹਿੰਦਾ ਇੱਕ ਸੌ ਇੱਕ ਪਰਸੈਂਟ ਓਰੀਜਨਲ ਆ। ਆਹ ਦੇਖੋ, ਇਹ ਇਹਦਾ ਕੀ ਰੇਟ ਆ?
ਇਹ ਬਾਈ ਦੋ ਸੌ ਢਾਈ ਸੌ ਬਸ।
ਇਹਦਾ ਵੀ ਦੋ ਸੌ ਢਾਈ ਸੌ।
ਹਾਂ
ਮੈਨੂੰ ਲੱਗਦਾ ਇਹਨਾਂ ਨੇ ਪੈਸੇ ਕਮਾਉਣੇ ਨਹੀਂ ਲੱਗਦਾ, ਲਾ ਕੇ ਇੱਥੇ ਹੀ ਰੱਖ ਲੈਣੇ ਆ ਸਾਰੇ, ਤੇ ਕਿਸੇ ਨੂੰ ਕਹੇ ਨਾਰਾਜ਼ ਨਹੀਂ ਕਰਕੇ ਭੇਜਣਾ।
ਹਾਂ ਇਹ ਬਾਈ
ਤੇ ਇੱਧਰ ਸਾਈਡ ਮਨਜੀਤ ਇਹਨਾਂ ਨੇ ਆ ਨਵੇਂ ਲਾਏ ਵੇ ਆ ਹਨਾ, ਆ ਨਵੀਆਂ ਸਾਰੀਆਂ ਆ ਨਵੇਂ ਆ ਗਏ ਵੀ ਆ।
ਇਹ ਨਵੇਂ ਆ ਗਏ ਬਾਈ। ਹਾਂ ਇਹ ਐਕਸਪੋਰਟ ਵਾਲੇ ਆ ਗਏ ਫੇਰ ਸਾਰੇ ਹਾਫ ਜਿਹੜੀ।
ਫਿਰ
ਹਾਂ ਇਹ ਹਾਫ ਜੈਕਟ ਉਹੀ ਬਾਈ ਦੋ ਸੌ ਢਾਈ ਸੌ।
ਇਹਨਾਂ ਦਾ ਕੀ ਰੇਟ ਆ ਜੈਕਟਾਂ ਦਾ? ਇਹ ਇਹ ਵੀ ਇਹ ਇਹਨਾਂ ਨੇ ਜਾਣੀ ਕਿ ਜਿਹੜੇ ਜ਼ਿਆਦਾ ਵਧੀਆ ਜੇ ਹੁੰਦੇ ਆ ਉਹ ਉਹ ਵੀ ਲਾ ਦਿੰਦੇ ਆ ਜਿਵੇਂ ਕਹਿ ਦਈਏ।
ਇਹ ਅਲੱਗ ਕੱਢ ਕੇ ਲਾਏ ਹੋਏ ਨੇ ਮੰਨ ਲਓ, ਬਸ ਥੋੜੇ ਜਿਹਾ ਅਲੱਗ ਕੱਢ ਕੇ ਲਾ ਲਏ ਜਿਵੇਂ ਆਪਾਂ ਕਹਿ ਦਈਏ।
ਤੇ ਇੱਧਰਲੀ ਸਾਈਡ
ਇਹ ਬਾਈ ਕੋਟੀ ਆ ਗਈ।
ਇਹ ਕੋਟੀਆਂ ਆ ਗਈਆਂ ਨੇ।
ਹਾਂ ਇਹ ਕੋਟੀ ਬਾਈ ਇਹ ਵੀ ਦੋ ਸੌ ਦੀ ਸਿੰਗਲ ਆ, ਪੰਜ ਸੌ ਦੇ ਇਹ ਵੀ ਤਿੰਨ ਨੇਗੇ।
ਇਹਦਾ ਇਹਦਾ ਕੀ ਰੇਟ ਆ? ਜਾਣੀ ਕਿ ਆਪਾਂ ਐਂ ਕਹਿ ਦਈਏ ਇੱਕ ਵਾਰੀ ਸਾਰਿਆਂ ਨੂੰ ਵੀ ਦੋ ਸੌ ਤੋਂ ਪੰਜ ਸੌ ਦੇ ਵਿੱਚ ਵਿੱਚ ਆ ਜਾਓ।
ਹਾਂ ਵੀ ਪੰਜ ਸੌ ਦੇ ਵਿੱਚ ਲਗਭਗ ਵਿੱਚ ਹੀ ਸਾਰਾ ਕੁਝ ਆ ਰਿਹਾ ਬਾਈ।
ਆਹੋ, ਰੇਟ ਇਹ ਲੈ ਵੀ ਅਸੀਂ ਰੇਟ ਹੁਣ ਦੱਸਦੇ ਨਹੀਂ ਹੈਗੇ, ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਇਹ ਸਮਝ ਲਓ ਦੋ ਸੌ ਤੋਂ ਲੈ ਕੇ ਤੇ ਪੰਜ ਸੌ ਦੇ, ਜਾਣੀ ਕਿ ਪੰਜ ਸੌ ਦੇ ਤਿੰਨ ਲੈ ਹੋਰ ਆ, ਪੰਜ ਸੌ ਦੇ ਤਿੰਨ।
ਹਾਂ ਦੋ ਸੌ, ਹਾਂ ਪੰਜ ਸੌ ਦੇ ਤਿੰਨ ਨੇ ਬਾਈ,
ਠੀਕ ਆ, ਵਧੀਆ ਵਧੀਆ ਰੰਗ ਆ ਪੂਰੇ ਸਾਰੇ ਤਰ੍ਹਾਂ ਦੇ ਸਾਰੇ।
ਸਾਰੇ ਤਰ੍ਹਾਂ ਦੇ ਰੰਗ ਨੇ ਬਾਈ ਇਹਦੇ ਵਿੱਚ।
ਵੱਡੀ ਗੱਲ ਕੀ ਆ, ਜਿਹੜੇ ਆਮ ਰੂਟੀਨ ਦੇ ਵਿੱਚ ਆਪਾਂ ਕੰਮ ਕਰਨ ਜਾਂਦੇ ਆਂਗੇ, ਕੋਈ ਫੈਕਟਰੀ ਜਾਂਦਾ ਜਾਂ ਕਿਤੇ ਵੀ ਜਾਂਦਾ ਮਜ਼ਦੂਰਾਂ, ਬਾਕੀ ਨਵੇਂ ਆ ਬਿਲਕੁਲ ਜਮਾ ਜਮਾ ਸਾਫ ਆ ਗਏ।
ਹਾਂ ਪਾਉਣ ਨੂੰ ਲੋਕਲ ਬਾਈ। ਹਾਂ ਵਧੀਆ ਸਾਫ ਪੈਨ ਬਾਈ
ਇੱਕ ਇੱਕ ਵਾਰੀ ਧੋ ਤੇ ਚਲੋ ਵੀ ਲੋਟੋ ਨਜ਼ਾਰੇ। ਇੱਧਰ ਲੋਰਾਂ ਆ ਗਈਆਂ ਗਰਮ ਗਰਮ ਲੋਰ ਆ ਲੈ,
ਹੈ, ਗਰਮ ਲੋਅਰ ਆ ਬਾਈ ਇਹਦੇ ਵਿੱਚ ਵੀ ਸਾਰੇ ਇਹ ਵੀ ਓਰੀਜਨਲ ਨੇ ਬਾਈ, ਜਮ
ਇਹ ਵੀ ਓਰੀਜਨਲ ਕੰਪਨੀ ਦੀਆਂ ਲੈ। ਆ ਦੇਖੋ ਸਾਰੀਆਂ ਐ ਨਹੀਂ ਜਿਹੜੀਆਂ ਜਦੋਂ ਪਾਈ ਹੋਊਗੀ ਅਗਲਾ ਬੰਦਾ ਪੁੱਛੂਗਾ, ਜੇ ਤੁਸੀਂ ਕਹਿ ਦੋਗੇ ਜਾ ਕੇ ਆਊਟਲੈਟ ਚੋਂ ਲੈ ਕੇ ਆਵਾਂ, ਅਗਲੇ ਨੇ ਕਹਿਣਾ ਵੀ ਹਾਂ ਓਕੇ ਆ।
ਖਰਾਬ ਨਹੀਂ ਹੁੰਦੇ ਬਾਈ, ਇਹ ਸਿੱਟਣੀ ਸਿੱਟਣੀ ਪੈਂਦੀ ਆ ਲਾਸਟ ਤਾਂ ਲਗਭਗ, ਇਹ ਖਰਾਬ ਨਹੀਂ ਹੁੰਦੇ ਪੀਸ ਬਾਈ।
ਆ ਦੇਖੋ ਸਾਰੇ ਬੈਸਟ ਕਲਰ ਆ ਗਏ ਤੇ ਸਾਰੀਆਂ ਸਾਰੀਆਂ ਇੱਧਰਲੀ ਸਾਈਡ। ਮਨਜੀਤ ਆ ਜਾ, ਆਪਾਂ ਅੱਗੇ ਵੀ ਦਿਖਾ ਦਈਏ। ਆਹਾ ਲੇਡੀਜ਼ ਕੋਟੀਆਂ ਬਾਈ,
ਇਹ ਲੇਡੀਜ਼ ਕੋਟੀ ਬਾਈ ਜਿਹੜੀ ਉਹ ਪਹਿਲਾਂ ਦਿਖਾਈ ਆਪਾਂ ਨੇ।
ਹਾਂ ਇਹ ਲੇਡੀਜ਼ ਕੋਟੀ, ਇਹ ਜਾਣੀ ਕਿ ਉਧਰ ਉਹਨਾਂ ਨੇ ਅਲੱਗ ਰੱਖਿਆ ਸੀ ਹੁਣ।
ਹਾਂ ਹਾਂ
ਲੈ ਆ ਜਿਹੜੀ ਮੇਰੀ ਭੈਣ ਮੇਰੀ ਮਾਂ ਪਾਊ ਰਾਤ ਨੂੰ ਚਮਕਾ ਹੀ ਮਾਰੂ ਲੈ, ਲਾਈਟਾਂ ਦਿਆ ਕਰਨਗੀਆਂ।
ਵੈਸੇ ਇਹ ਚ ਸਾਰੇ ਤਰ੍ਹਾਂ ਦੇ ਬਾਈ, ਚਮਕੀਲੇ ਵੀ ਨੇ, ਦੂਜੇ ਪੀਸ ਵੀ ਨੇਗੇ।
ਹਾਂ ਦੇਖੋ ਸਾਰੇ ਪਾਰਟੀ ਵੀਅਰ ਆ ਗਏ ਇਹ ਬਾਈ, ਜਿਵੇਂ ਵਿਆਹਾਂ ਬੂਹਾਂ ਵਾਲੇ ਜਿਵੇਂ ਆਪਾਂ ਕਹਦੇ ਆ। ਦੇਖੋ ਸਾਰੇ ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੀ ਸਾਈਡ ਇਹ ਕਿਹੜੇ ਆ?
ਉਹੀ ਉਹ ਬਾਈ ਸੇਮ ਇਹੀ ਹੈ ਬਸ। ਹਾਂ
ਤੇ ਇਦੋਂ ਬਾਅਦ ਚ ਆ ਗਏ ਜੀ ਜੈਂਟਸ ਕੋਟ,
ਹਾਂ ਜੈਂਟਸ ਕੋਟ ਨੇ ਬਾਈ ਇਹ।
ਪੂਰੇ ਵਧੀਆ ਆ ਗਏ ਵੀ ਸਾਰੇ।
ਹਾਂ
ਤੁਸੀਂ ਆ ਦੇਖੋ ਟੋਟੀ ਜਿਵੇਂ ਆਪਾਂ ਕਹਦੇ ਹੁਣ ਸਾਰੇ ਹੁਣ ਕੱਲਾ ਕੱਲਾ ਤੇ ਇਹਨਾਂ ਦੇ ਦਿਖਾਉਣ ਵਾਲਾ ਚੀਜ਼ ਕੋਈ ਹੈ ਨਹੀਂ ਹੈ ਜੀ ਵੀ ਜਿਹੜੀ ਖਰਾਬ ਆ।
ਆ ਦੇਖ, ਆ ਦੇਖ ਲੈ ਬਾਈ,
ਆਹ ਦੇਖੋ ਲੈ ਨਵਾਂ ਜਮਾ ਕੋਕਾ ਪੀਸ ਜਿਵੇਂ ਕਹਿ ਦਈਏ।
ਜੈਕਟਾਂ ਜੂਕਟਾਂ ਤੇ ਆਹ ਦੇਖੋ ਸਾਰੇ ਪੂਰੇ।
ਵੱਡੇ ਛੋਟੇ ਸਾਈਜ਼ ਬਾਈ ਸਾਰੇ ਨੇ, ਦੇਖੋ।
ਇਹ ਇਹਨਾਂ ਦਾ ਕੀ ਰੇਟ ਆ?
ਇਹਦੇ ਵਿੱਚ ਬਾਈ ਅਲੱਗ-ਅਲੱਗ ਆ, ਜਿਵੇਂ ਢਾਈ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ, ਪੰਜ ਸੌ।
ਇੰਦਰ, ਜਿਹੜੀਆਂ ਆਹ ਜੈਕਟਾਂ ਪਈਆਂ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਜੈਕਟ ਬਾਈ ਸਾਢੇ ਚਾਰ ਸੌ ਰੁਪਏ ਦੀ ਹੈ ਜੀ।
ਅੱਛਾ, ਇਹ ਇਹ ਆਪਾਂ ਨਵੇਂ ਫਰੈਸ਼ ਪੀਸ ਆ
ਹਾਂ, ਇਹਦੇ ਵਿੱਚ ਕਲਰ ਕਈ ਮਿਲ ਜਾਣਗੇ। ਹਾਂ, ਇਹ ਸਾਢੇ ਚਾਰ ਸੌ ਰੁਪਏ ਦੇ ਵਿੱਚ ਜਿਵੇਂ ਆਹ ਆਹ ਕੋਟੀ ਵਗੈਰਾ ਕੀ ਦੇਖੋ, ਇਹ ਢਾਈ ਸੌ ਰੁਪਏ ਨੂੰ ਬਾਈ।
ਜੀ। ਲਾ ਕੇ ਦਿਖਾ ਉਧਰ ਕੈ। ਅੱਛਾ, ਫੁੱਲ ਬਾਜੂ ਦੀ ਹੈ, ਲੈ ਪੂਰੇ ਢਾਈ ਢਾਈ ਸੌ।
ਹਾਂ ਹਾਂ ਫੁੱਲ, ਹਾਂ, ਢਾਈ ਸੌ ਰੁਪਏ ਦੀ ਹੈਗੀ। ਤੇ ਐਂ ਸਵੈਟ ਸ਼ਰਟ ਵਗੈਰਾ ਦੋ ਸੌ, ਢਾਈ ਸੌ, ਹੁੱਡੀ ਚਾਰ ਸਾਢੇ ਚਾਰ ਸੌ ਰੁਪਏ ਤੇ ਤਿੰਨ ਸਾਢੇ ਤਿੰਨ ਸੌ ਰੁਪਏ ਦੀ ਹੁੱਡੀ ਵੀ ਮਿਲ ਜੂਗੀ।
ਹਾਂ, ਇਹ ਦਿਖਾ। ਹੂੰ
ਤੇ ਇਹ ਸਾਰਾ ਕੁਝ ਵੀਰੇ ਐਂ ਅਲੱਗ-ਅਲੱਗ ਤਰ੍ਹਾਂ ਦੇ ਵਿੱਚ ਉਹ ਚ ਆ ਗਏ ਇਹ ਬਸ।
ਆਹ ਆਹ ਆ ਗਈ ਸਾਢੇ ਚਾਰ ਸੌ ਦੀ।
ਹਾਂ, ਇਹਦੇ ਵਿੱਚ ਕਲਰ ਨੇਗੇ ਅਲੱਗ-ਅਲੱਗ ਮੰਨ ਲਓ।
ਇਹ ਵੀ ਮੋਟੀ ਬਹੁਤ ਆ ਲੈ ਮੰਜੀ ਤੇ ਵੀ ਪੂਰੀ, ਐ ਨਹੀਂ ਹੈਗਾ ਕੋਈ ਮਾ- ਮਾੜੇ ਕੱਪੜੇ ਦੀ ਆ, ਜਿਹੜੀ ਪੂਰੀ ਬੈਸਟ ਕੁਆਲਿਟੀ ਦੀ ਆ ਤੇ ਪਰ ਲੱਗੀ ਵੀ ਆ, ਕੋਈ ਐ ਨਹੀਂ ਹੈਗਾ ਵੀ ਮੋਟਰ।
ਹਾਂ ਵੀਰੇ, ਇਹ ਵਧੀਆ ਮੋਟਾ ਕੰਮ ਹੈ। ਹੂੰ, ਵਿੱਚ ਫਰ ਲੱਗੀ ਹੋਈ ਹੈ ਬਾਈ, ਫਰ ਲੱਗੀ ਹੋਈ ਹੈ ਵਿੱਚ ਬਾਈ। ਸਾਢੇ ਚਾਰ ਸੌ ਰੁਪਏ ਦੇ ਵਿੱਚ ਬਾਈ ਸਾਈਜ਼ ਮਿਲ ਜਾਣਗੇ ਬਾਈ ਸਾਰੇ ਇਹਦੇ।
ਸਾਢੇ ਚਾਰ ਸੌ ਦੀ ਸਿਰਫ। ਸਾਈਜ਼ ਕਿਹੜੇ ਕਿਹੜੇ? ਜਿਵੇਂ ਕਈ ਵਾਰੀ ਕੋਈ ਜ਼ਿਆਦਾ ਮੋਟੇ ਹੁੰਦੇ ਆ ਤੇ ਇੱਕ ਹੋਰ ਵੀ ਆ, ਜਿਹਦੇ ਜਿਹੜੇ ਨਾ ਜ਼ਿਆਦਾਤਰ ਮੋਟੇ ਹੁੰਦੇ, ਆਪਣੇ ਆਮ ਦੁਕਾਨਾਂ ਤੋਂ ਸਾਈਜ਼ ਨਹੀਂ ਮਿਲਦੇ, ਬਟ ਜਿਹੜੇ ਇਹਦੇ ਵਿੱਚ ਆ ਗਏ ਤੁਹਾਨੂੰ, ਇਹ ਆਪਾਂ ਵਿਦੇਸ਼ੀ ਕੱਪੜਾ ਕਹਿੰਦੇ ਇੰਪੋਰਟ ਕੀਤਾ, ਇਹਦੇ ਵਿੱਚ ਸਾਈਜ਼ ਦੇਖਿਆ ਜੀ ਬਹੁਤ ਜ਼ਿਆਦਾ ਵੱਡੇ ਆ, ਜਿੰਨਾ ਮਰਜ਼ੀ ਮੋਟਾ ਬੰਦਾ ਆ ਜੇ, ਇਹ ਉਹਨੂੰ ਫਿੱਟ ਕਰਕੇ ਭੇਜਣਗੇ।
ਹਾਂ, ਕੋਈ ਸਾਰੇ ਮਿਲ ਜਾਣਗੇ ਬਾਈ, ਡਬਲ ਐਕਸਲ, ਤਿੰਨ ਚਾਰ ਫਾਈਵ। ਹਾਂ, ਵੱਡੇ ਮਿਲ ਜਾਣਗੇ ਬਾਈ, ਵੱਡੇ ਛੋਟੇ ਸਾਰੇ ਮਿਲ ਜਾਂਦੇ ਨੇ ਬਾਈ।
ਤੇ ਇੰਦਰ ਆ ਜਾ, ਆਪਾਂ ਇੱਧਰ ਵੀ ਦਿਖਾ ਦਈਏ।
ਹਾਂ,
ਆ ਦੇ ਆਹ ਦੇਖੋ, ਇਹ ਜੈਕਟ ਕੋਟ ਵੀ ਪਏ ਆ।
ਇਹ ਬਾਈ ਆ ਆ ਕੋਟ ਆ ਗਏ ਦੂਸਰੇ ਆਪਣੇ ਜੈਕਟ। ਹਾਂ, ਇੱਧਰ ਇਹ ਅਲੱਗ ਇੱਧਰਲੇ ਪਾਸੇ ਕੱਢ ਕੇ ਵੈਸੇ ਹੀ ਲਾਏ ਹੋਏ ਸੀਗੇ।
ਯਾਨੀ ਕਹਿਣ ਦਾ ਮਤਲਬ ਕੋਈ ਵੀ ਬੰਦਾ ਜਿਹੜਾ ਆਊਗਾ ਤੇ ਉਹ ਖਾਲੀ ਨਹੀਂ ਮੁੜੂਗਾ, ਚਾਹੇ ਸਾਡੀਆਂ ਭੈਣਾਂ ਹੋਣ, ਚਾਹੇ ਇੱਧਰ ਆ ਲੱਗੇ ਪਏ ਆ।
ਹਾਂ, ਫਾਲੋ ਨਹੀਂ ਮੁੜੂਗਾ ਬਾਈ।
ਇਹ ਆਹ ਦੇਖੋ, ਇਹ ਦਿਖਾ ਬੰਦਾ ਮਨਜੀਤ, ਆਹ ਦੇਖੋ ਲੈ,
ਹਾਂ ਬਾਈ, ਆ ਬੈਂਚ ਸ਼ਟਰ ਦੇ ਵਿੱਚ ਦੇਖ ਲਓ, ਸਾਢੇ ਤਿੰਨ ਸੌ ਰੁਪਏ ਨੂੰ ਬਾਈ। ਹਾਂ, ਹੈ ਵੀ ਪੀਸ ਆ ਭਾਰੀ ਬਾਈ, ਦੇਖ ਪੂਰਾ ਸਾਢੇ ਤਿੰਨ ਸੌ ਰੁਪਏ ਨੂੰ।
ਹੈ ਵੀ ਪੀਸ ਮਾੜਾ ਮੋਟਾ ਕੋਈ ਐ ਵੀ ਨਹੀਂ। ਜਿਵੇਂ ਇਹ ਦੂਜਾ ਬਈ, ਜਿਵੇਂ ਕਹਿੰਦੇ ਆ ਤਿਲਕਣਾ ਕੱਪੜਾ ਪੰਜਾਬੀ ਚ, ਇਹ ਤਿਲਕਣਾ ਕੱਪੜਾ।
ਹਾਂ, ਤਿਲਕਦਾ ਜਾਏਗਾ। ਹਾਂ ਹਾਂ,
ਹੂੰ ਤੇ ਬਾਹਰੇ ਮਨਜੀਤ ਆਇਆ ਦੇਖ, ਬਾਹਰੇ ਟੀ-ਸ਼ਰਟਾਂ ਲਾਈਆਂ ਪਈਆਂ ਇਹਨਾਂ ਨੇ, ਇਹਨਾਂ ਦਾ ਕਈ ਮੁੰਡੇ ਕੋਟ ਕੂਟ ਦੇ ਥੱਲੇ ਵੀ ਪਾ ਲੈਂਦੇ ਆ।
ਇਹ ਬਾਈ ਹੁਣ ਹਾਂ ਹਾਂ ਇਹਨਾਂ ਦਾ ਹੁਣ ਮੰਨ ਲਓ ਉਹ ਹੋ ਗਿਆ, ਸਮਝ ਲਾ ਕਲੋਜ਼ ਹੋ ਗਿਆ।
ਇਹ ਇਹਨਾਂ ਦੇ ਇਹ
ਇਹ ਪੰਜਾਹ ਰੁਪਏ ਨੂੰ ਆਪਾਂ ਸੌ ਨੂੰ, ਪੰਜਾਹ ਨੂੰ ਆਪਾਂ ਦੇ ਦਾਂਗੇ।
ਲੈ ਵੀ ਇਹ ਆਫਰ ਲਾਤੀ ਇੰਦਰ, ਕਹਿੰਦਾ ਵੀ ਇਹ ਪੰਜਾਬ ਸੀਜ਼ਨ ਹੋ ਗਿਆ ਆਫ ਤੇ ਮੋੜਨੇ ਉਹ ਵੀ ਨਹੀਂ ਆ।
ਤੇ ਯਾਰ ਹਾਂ ਹਾਂ, ਪੰਜਾਹ ਰੁਪਏ, ਸੌ ਰੁਪਏ।
ਦੇਖੋ ਲੈ, ਸਾਰੀਆਂ ਇਹ ਵੀ ਇੰਪੋਰਟਡ ਆ ਸਾਰੀਆਂ, ਸਾਰੀਆਂ ਦੇਖੋ ਬਾਹਰਲੀਆਂ ਦੇਖੋ ਕਲਰ ਲੈ ਪੰਜਾਹ ਰੁਪਏ ਦਾ, ਪੰਜਾਹ ਰੁਪਏ ਦਾ ਕੀ ਆਉਂਦਾ, ਕੁਲਚੇ ਖਾ ਜਾਂਦੇ ਆ ਦੋ ਬੰਦੇ ਪੰਜਾਹ ਦੇ।
ਹਾਂ, ਇਹ ਬਾਹਰਲੇ ਇਹ ਵੀ ਪੀਸ ਬਾਈ, ਇਹ ਵੀ ਪੰਜਾਹ ਰੁਪਏ ਨੂੰ ਬਾਈ ਆਪਾਂ ਦੇ ਦਾਂਗੇ। ਹਾਂ,
ਆ ਲੋਅਰਾਂ ਆ ਗਈਆਂ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਆ, ਠੀਕ ਆ।
ਇਹ ਲੋਅਰ ਆ ਗਈਆਂ ਬਾਈ ਬੱਚੇ ਵਾਲੀਆਂ, ਫਰ ਵਾਲੀਆਂ, ਡੇਢ ਸੌ, ਦੋ ਸੌ, ਢਾਈ ਸੌ।
ਆਹ ਜਿਹੜੇ ਆ ਗਏ ਛੋਟੇ ਬੱਚਿਆਂ ਦੇ ਕੱਪੜੇ ਅੰਦਰ, ਇਹ ਇਹਨਾਂ ਦਾ ਕੀ ਹਿਸਾਬ ਕਿਤਾਬ ਰੱਖਿਆ?
ਹਾਂ, ਇਹ ਵੀ ਬਾਈ ਇਹੀ ਹੈਗਾ ਬਸ, ਜਿਵੇਂ ਡੇਢ ਡੇਢ ਦੋ ਸੌ, ਸੌ, ਡੇਢ ਸੌ, ਦੋ ਸੌ।
ਅੱਛਾ, ਬਸ ਇਹ ਵੀ ਬਸ ਉਹੀ ਰੇਟ ਤਾਂ ਇਹਨਾਂ ਨੇ ਉਹੀ ਰੱਖਿਆ ਹੋਇਆ ਦੋ ਸੌ ਤੋਂ ਲੈ ਕੇ ਪੰਜ ਸੌ ਜਿਵੇਂ ਕਹਿ ਦਈਏ ਵੀ ਜੋ ਜੇ ਕੋਈ ਵਧੀਆ ਬੈਸਟ ਆ ਤਾਂ ਉਹੀ ਜਿਹਾ।
ਹਾਂ ਜੀ, ਇਹ ਬੱਚਿਆਂ ਵਾਲੇ ਬੱਚਿਆਂ ਵਾਲੇ ਬੱਚਿਆਂ ਵਾਲੇ ਸਵੈਟਰ ਵਗੈਰਾ ਵਾਂਗੂ ਆ ਜਾਂਦੇ ਨੇ। ਆ ਦੇਖੋ ਤੁਸੀਂ। ਹਾਂ, ਆ ਦੇਖੋ ਬਾਈ। ਹਾਂ,
ਤੇ ਇਧਰ ਆ ਵੀ ਪਿਆ ਗਾ ਹਨਾ, ਇਹ ਇਹ ਲੋਰਾਂ ਬੱਚਿਆਂ ਦੇ ਆ ਦੇਖੋ ਲੈ, ਇਹ ਜੀ ਮੈਂ ਕਹਿੰਦਾ ਲੈ ਆਪਣੇ ਕਿਤੇ ਸ਼ੋਰੂਮ 'ਚ ਨਹੀਂ ਮਿਲਣੀ ਲੈ।
ਇਹ ਬਾਈ ਲੋਅਰ ਆ ਬੱਚੇ ਦੀ, ਮੋਟੀ ਲੋਅਰ। ਹਾਂ, ਬੱਚੇ ਹਾਂ ਮੋਟੇ ਆ ਬਾਈ ਇਹ ਵੀ ਪੂਰੇ।
ਹਾਂ, ਆਹ ਦੇਖ, ਇਹ- ਇਹਦਾ ਕੀ ਰੇਟ ਆ?
ਹਾਂ, ਇਹ ਵੀ ਬਾਈ ਡੇਢ ਸੌ, ਦੋ ਸੌ।
ਆਹ ਦੇਖ, ਆਹ ਦੇਖੋ ਲੈ, ਪੂਰੇ ਆਹ ਬ੍ਰਾਂਡ ਆ ਇਹ ਵੀ।
ਹਾਂ, ਆ
ਤੇ ਆਹ ਗੁੜੀਆ ਲਈ, ਬੱਚਿਆਂ ਲਈ, ਛੋਟਿਆਂ ਲਈ ਸਾਰੇ। ਤੇ ਜਿਹੜੇ ਉਹ ਕੀ ਚੀਜ਼ ਪਈ ਆ ਇੰਦਰ?
ਉਹ ਬਾਈ ਹੁੱਡੀ ਆ।
ਆਹ ਦੇਖੋ, ਇਹ ਵੀ ਆ ਗਈ ਹੁੱਡੀਆਂ ਵੀ ਲੈ,
ਹੂੰ, ਇਹ ਹੁੱਡੀ ਆ ਬਾਈ, ਇਹਦੇ ਵਿੱਚ ਵੀ ਡੇਢ ਸੌ, ਦੋ ਸੌ ਬਸ ਬਾਈ। ਇਹ ਵੀ
ਆਹ ਦੇਖੋ ਲੈ, ਜਮਾ ਬਾਈ ਜੀ, ਇਹ ਤਾਂ ਇੱਥੇ ਆਪਾਂ ਕਹਿ ਰਹੇ ਆ, ਜਦੋਂ ਲੈ ਗਏ ਇੱਕ ਵਾਰੀ ਧੋ ਕੇ ਪਾ ਲਏ ਅੰਦਰ, ਮੈਨੂੰ ਲੱਗਦਾ ਕੋਈ ਕਹਿੰਦਾ ਤਾਂ ਨਹੀਂ ਬੰਦਾ ਵੀ ਪੁਰਾਣਾ ਲੈ ਕੇ ਆ ਗਿਆ ਹਨਾ।
ਹਾਂ, ਨਹੀਂ ਨਹੀਂ ਬਾਈ, ਕੋਈ ਨਹੀਂ ਕਹਿੰਦਾ। ਆ ਸਾਰੇ ਬਾਈ ਓਰੀਜਨਲ ਨੇ, ਦੇਖੋ ਤੁਸੀਂ ਜਮਾ।
ਓਰੀਜਨਲ ਪੀਸ ਵਾਲੇ ਚੈੱਕ ਕਰੋ ਤੁਸੀਂ,
ਹਾਂ, ਓਰੀਜਨਲ ਨੇ ਬਾਈ, ਕੋਈ ਇਹ ਕਾਪੀ ਵੀ ਨਹੀਂ ਹੈਗੀ ਵੀ ਸਾਰੇ।
ਲਓ ਸਾਰੇ ਬ੍ਰਾਂਡ, ਸਾਰੇ ਕਲਰ।
ਹਾਂ ਜੀ,
ਹੂੰ ਲੈ ਦੱਸੋ
ਡੇਢ ਦੋ ਸੌ ਢਾਈ ਸੌ ਬਾਈ ਇਹ।
ਕਿਹੜੀ ਚੀਜ਼ ਲੈ ਦੋ ਸੌ ਢਾਈ ਸੌ, ਮਤਲਬ ਕੀ ਆ ਯਾਰ, ਤੁਸੀਂ ਦੋ ਸੌ ਸੌ ਰੁਪਿਆ ਵੀ ਲੈ ਕੇ ਆਓ, ਸੌ ਚ ਵੀ ਇੰਦਰ ਦੇ ਕੇ ਭੇਜੇਗਾ, ਸੌ ਰੁਪਏ ਚ ਵੀ ਇੱਥੋਂ ਤੁਹਾਨੂੰ ਜਿਹੜਾ ਮਾਲਵਾ ਬਲੌਕ ਵਿਦੇਸ਼ੀ ਕੱਪੜੇ ਦੀ ਸੇਲ ਇੱਥੋਂ ਤੁਹਾਨੂੰ ਦੇ ਕੇ ਭੇਜਣਗੇ ਹਨਾ।
ਹੂੰ ਦੇ ਹਾਂ ਜੀ ਹਾਂ ਜੀ, ਕੁਛ ਨਾ ਕੁਛ ਤਾਂ ਦੇ ਕੇ ਹੀ ਭੇਜਾਂਗੇ ਬਾਈ।
ਤੇ ਆ ਬਾਹਰੇ ਵੀ ਲੱਗੇ ਹੋਏ ਆ।
ਇਹ ਤਾਂ ਬਾਈ ਸਾਰੇ ਬ- ਸਰਦੀਆਂ ਵਾਲੇ ਨੇਗੇ।
ਤੇ ਇਹ ਇਹ ਇਹਦਾ ਕੀ ਰੇਟ ਰੱਖਦਾ ਹੂੰ ਵੈਸੇ? ਕਈ ਵਾਰੀ ਕੋਈ ਲੈ, ਚਲ ਆਪਾਂ ਦੱਸ ਦਿੰਦੇ ਆ।
ਇਹ ਗਰਮੀ ਵਾਲਾ ਬਾਈ, ਆਫ ਸੀਜ਼ਨ ਵਾਲਾ ਗਾ, ਮੰਨ ਲਓ ਸੌ ਡੇਢ ਸੌ ਰੁਪਏ ਨੂੰ ਹੀ ਦੇ ਦਾਂਗੇ ਬਾਈ ਇਹ ਵੀ ਸੌ ਰੁਪਏ ਨੂੰ।
ਇਹ ਸੌ ਡੇਢ ਸੌ ਮਨਜੀਤ ਉਹੀ ਬਸ ਇਹਨਾਂ ਨੇ ਰੱਖਿਆ।
ਆਹ ਬਲੇਜ਼ਰ ਵਗੈਰਾ ਲੱਗੇ ਹੋਏ ਨੇ ਬਾਈ ਇੱਧਰ,
ਇੱਧਰਲੀ ਸਾਈਡ ਆ ਜਾ, ਆਪਾਂ ਬਲੇਜ਼ਰ ਦਿਖਾ ਦਈਏ ਮਨਜੀਤ,
ਬਲੇਜ਼ਰ ਲੱਗੇ ਹੋਏ ਨੇ ਬਾਈ। ਇਹ ਜਿਹੜਾ ਮਰਜ਼ੀ ਲੈ ਲੈ ਬਾਈ, ਸਾਢੇ ਤਿੰਨ ਸੌ ਰੁਪਏ ਨੂੰ ਦੇ ਦਾਂਗੇ।
ਇੱਧਰ ਦੀ ਆ ਜਾ। ਆਹ ਦੇਖੋ ਲੈ
ਆਹ ਦੇ, ਜਿਹੜਾ ਮਰਜ਼ੀ ਲੈ ਲੈ।
ਸਾਢੇ ਤਿੰਨ ਸੌ ਲੈ,
ਹਾਂ ਹਾਂ,
ਇੱਧਰ ਟੰਗ ਦੀ ਆਪਾਂ ਹਨਾ।
ਕੋਈ ਨਹੀਂ ਬਾਈ।
ਆਹ ਦੇਖੋ ਲੈ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਕੋਈ ਚਾਰ ਸੌ ਵੀ ਹੋ ਸਕਦਾ, ਚਲੋ ਕਈ ਵਾਰੀ ਕੋਈ ਏਦਾਂ ਨਹੀਂ ਹੈਗੇ। ਲੈ ਦੱਸੋ ਕੀ ਕਮੀ ਆ। ਆ ਲੈ ਫੜੀ ਬ੍ਰਦਰ ਇਹਨੂੰ। ਤੇ ਆਹ ਦੇਖੋ ਇੰਦਰ ਦਿਖਾਉਂਦਾ ਸਾਰੇ ਤੇ ਸਾਰੇ ਤੁਹਾਨੂੰ ਜਿਹੜੇ ਵੱਡੀ ਗੱਲ ਕੀ ਆ ਵੀ ਇਹ ਓਰੀਜਨਲ ਕੁਆਲਿਟੀ ਦੇ ਤੁਹਾਨੂੰ ਜੇ ਮਿਲੇ।
ਲਓ ਜੀ। ਹਾਂ ਜੀ
ਦੱਸੋ ਲੈ ਬੰਦਾ ਬਣ ਜੂ ਵਕੀਲ, ਮੈਂ ਤਾਂ ਕਹਿੰਦਾ ਪਾ ਕੇ।
ਹਾਂ ਜੀ।
ਤੇ ਆਹ ਸਾਡੀਆਂ ਭੈਣਾਂ ਲਈ ਇੱਧਰ ਪਜਾਮੇ ਵਗੈਰਾ ਵੀ ਲੱਗੇ ਹੋਏ ਆ।
ਇਹ ਪਜਾਮੇ ਬਾਈ ਇਹ ਵੀ ਪੰਜਾਹ ਰੁਪਏ ਨੂੰ
ਇਹ ਇਹ ਕੀ ਰੇਟ ਆ?
ਪੰਜਾਹ ਰੁਪਏ ਬਾਈ ਇਹ ਵੀ।
ਪੰਜਾਹ ਰੁਪਏ। ਲੈ ਪੰਜਾਹ ਰੁਪਏ ਪਜਾਮਾ।
ਹਾਂ
ਆ ਵਿੱਚ ਸਿਆਲੂ ਵੀ ਆ ਗਏ, ਸਾਰੇ ਤਰ੍ਹਾਂ ਦੇ ਆ ਗਏ। ਤੇ ਬਾਕੀ ਆਪਾਂ ਦੇਖਦੇ ਆ ਇੱਧਰ ਵੀ ਲੱਗੇ ਹੋਏ ਆ। ਅੱਜ ਆਪਾਂ ਐਡਰੈਸ ਜਿਹੜਾ ਇੰਦਰੋਂ ਐਡਰੈਸ ਆ ਜਿਹੜਾ ਉਹ ਬੰਦਿਆਂ ਨੂੰ ਸਾਰਿਆਂ ਨੂੰ ਦੱਸ ਵੀ ਕਿੱਥੇ ਕੁ ਆਉਣ।
ਹਾਂ ਬਾਈ, ਇਹ ਬਾਈ ਬਰਨਾਲੇ ਰੋਡ ਤੋਂ ਜਦੋਂ ਆਪਾਂ ਬਰਨਾਲੇ ਰੋਡ ਨੂੰ ਜਾਂਦੇ ਆਗੇ, ਸਾਹਮਣੇ ਕਿੰਗਵੇ ਹੋਟਲ ਆਪਣੇ ਇੱਧਰਲੀ ਸਾਈਡ, ਠੀਕ ਹੈ।
ਠੀਕ ਆ, ਓਕੇ।
ਇੱਧਰਲੀ ਸਾਈਡ ਸਹੌਰ ਰੋਡ ਹੈਗਾ ਜਿਹੜਾ ਇੱਧਰਲੀ ਸਾਈਡ ਤੋਂ ਨਹੀਂ ਜਾਂਦਾ ਹੈਗਾ।
ਇਹ ਮੈਨੂੰ ਲੱਗਦਾ ਆਪਣੇ ਦੁਕਾਨ ਦੇ ਗੇਟ ਵੀ ਦੋ ਆ ਨਾ।
ਹਾਂ, ਉਹ ਦੋ ਗੇਟ ਨੇਗੇ ਬਾਈ, ਸਹੌਰ ਰੋਡ ਤੇ ਮੰਨ ਜਾਂਦਾ ਹੈਗਾ ਇੱਧਰਲੀ ਸਾਈਡ ਇਹ, ਇੱਧਰ ਇਸ ਬਰਨਾਲਾ ਰੋਡ ਹੋ ਗਿਆ, ਇਹ ਰਾਏਕੋਟ ਰੋਡ ਹੋ ਗਿਆ ਇੱਧਰਲੀ ਸਾਈਡ ਨੂੰ।
ਹੂੰ
ਤੇ ਉਹ ਕਿੰਗਵੇ ਹੋਟਲ ਦੇ ਬਿਲਕੁਲ ਸਾਹਮਣੇ ਆ ਬਾਈ ਇਹ।
ਤੇ ਦਰਸ਼ਕੋ ਤੁਸੀਂ ਇਹ ਧਿਆਨ ਰੱਖੋ ਨਾ, ਜਿਹੜਾ ਬੋਰਡ ਆ ਤੁਸੀਂ ਨੰਬਰ ਅਸੀਂ ਵਿੱਚ ਆਓ ਕਰਾਂਗੇ, ਮਾਲਵਾ ਬਲੌਕ ਵਿਦੇਸ਼ੀ ਕੱਪੜੇ ਦੀ ਸੇਲ। ਤੇ ਜਿਹੜੀ ਇਹ ਬਰਨਾਲਾ ਲੁਧਿਆਣਾ ਜਿਹੜਾ ਮੇਨ ਹਾਈਵੇ ਆ, ਮਹਿਲ ਕਲਾਂ ਗਾ ਜਿਹੜਾ, ਇਹ ਇੱਥੇ ਕਈ ਚੀਜ਼ਾਂ ਨਾਲ ਆ, ਜਿੱਦਾਂ ਇੰਡੀਅਨ ਆਇਲ ਆਪਣਾ ਪੰਪ ਵੀ ਆ ਗਿਆ, ਕਿੰਗ ਦੇ ਹੋਟਲ ਆ ਗਿਆ, ਸਾਹਮਣੇ ਜਿੰਮ ਆ ਗਿਆ, ਇੱਧਰਲੀ ਸਾਈਡ ਸਹੌਰ ਰੋਡ ਤੇ ਪਿੱਛੇ ਉਹ ਜਿਹੜੀ ਕਲੋਨੀ ਵੀ ਆ ਇੱਕ, ਤੇ ਉਧਰਲੀ ਸਾਈਡ ਇਹਨਾਂ ਦਾ ਉਹ ਆ। ਯਾਨੀ ਕਿ ਇੱਥੇ ਤੁਸੀਂ ਜਿਹੜੇ ladies coat, lower, T shirt, jeans, muffler, hoodie, sweatshirt, ਟੋਪੀ, ਦਸਤਾਨੇ, ਜਿਹੜਾ ਟੋਟਲ ਤੁਹਾਨੂੰ ਸੌ ਰੁਪਈਆ ਵੀ ਲੈ ਕੇ ਆਉਂਗੇ ਤਾਂ ਇਹ ਵੀਰਾ ਤੁਹਾਨੂੰ ਜਿਹੜਾ ਤੁਹਾਡੇ ਕਹਿਣ ਦਾ ਮਤਲਬ ਕੱਪੜੇ ਪਵਾ ਕੇ ਭੇਜੂਗਾ। ਤੇ ਤੁਸੀਂ ਆਪਦੇ ਜਿਹੜੇ ਕਮੈਂਟ ਆ ਉਹ ਵੀ ਸਾਨੂੰ ਇਹਦੇ ਵਿੱਚ ਦੱਸੋ ਵੀ ਕਿੱਦਾਂ ਇਹਨਾਂ ਦੇ ਰੇਟ ਲੱਗੇ। ਤੇ ਵੀਰੇ ਨੇ ਕਿਹਾ ਗਾ ਵੀ ਜਿਹੜਾ ਅਸੀਂ ਕਿਸੇ ਨੂੰ ਵੀ ਨਾਰਾਜ਼ ਨਹੀਂ ਮੁੜਨ ਦਿੰਦੇ। ਤੇ ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।